ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੀ ਅਗਵਾਈ ਹੇਠ ਪੁਲਿਸ ਟੀਮਾਂ ਵੱਲੋਂ ਰੇਲਵੇ ਸਟੇਸ਼ਨ ਤੇ ਸਪੈਸ਼ਲ ਚੈਕਿੰਗ ਆਪਰੇਸ਼ਨ ਚਲਾਇਆ ਗਿਆ। ਇਸ ਦੌਰਾਨ ਨਾ ਸਿਰਫ ਸਟੇਸ਼ਨ ਦੇ ਹਰ ਐਂਟਰੀ ਅਤੇ ਐਗਜ਼ਿਟ ਪੁਆਇੰਟ ਦੀ ਵੀ ਜਾਂਚ ਕੀਤੀ ਗਈ, ਸਗੋਂ ਲੱਗੇ ਸੀਸੀਟੀਵੀ ਕੈਮਰਿਆਂ ਦੀ ਕਾਰਗੁਜ਼ਾਰੀ ਦਾ ਵਿਸਤਾਰ ਨਾਲ ਜਾਇਜ਼ਾ ਲਿਆ ਗਿਆ। ਪੁਲਿਸ ਕਮਿਸ਼ਨਰ ਖੁਦ ਮੌਕੇ ਤੇ ਹਾਜ਼ਰ ਰਹੇ ਅਤੇ ਪੂਰੀ ਕਾਰਵਾਈ ਦੀ ਨਿਗਰਾਨੀ ਕੀਤੀ। ਗੁਰਪ੍ਰੀਤ ਸਿੰਘ ਭੁੱਲਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਦੇਖੋ, ਜਿਹੜੇ ਇੰਡੀਪੈਂਡੈਂਸ ਡੇ ਦੇ ਸੰਬੰਧ ਚ ਹਮੇਸ਼ਾ ਅਲਰਟ ਹੁੰਦਾ ਹੈ। ਉਸ ਸੰਬੰਧ ਚ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਪਾਂ ਅਸੀਂ ਅੱਜ ਚੈਕਿੰਗ ਕੀਤੀ ਆ, ਸਾਰੇ ਸੀਨੀਅਰ ਅਫਸਰ ਮੌਜੂਦ ਆ। ਬੇਸਿਕਲੀ ਜਿਹੜਾ ਰੇਲਵੇ ਸਟੇਸ਼ਨ ਹੈ, ਇਹ ਆਮਦਰਫਤ ਬਹੁਤ ਹੁੰਦੀ ਹੈ ਦੀ inter state, inter district passengers ਦੀ, ਪਬਲਿਕ ਦੀ। ਉਹਦੇ ਮੱਦੇਨਜ਼ਰ ਰੱਖਦੇ ਕਈ ਵਾਰੀ ਕ੍ਰਿਮੀਨਲ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਉਹਦੇ ਚ ਲੱਗਦਾ ਕਿ ਸਾਡਾ ਕਿਹੜੇ ਕੋਈ ਆਇਡੈਂਟੀਟੀ ਪਤਾ ਲੱਗਣੀ, ਕੰਸੀਲਮੈਂਟ ਕਰਨ ਦਾ ਜ਼ਿਆਦਾ ਚਾਂਸ ਮਿਲਦਾ। ਸੋ ਸਾਡਾ ਫੋਕਸ ਇਸ ਕਰਕੇ ਪਬਲਿਕ ਪਲੇਸਿਸ ਤੇ ਹੈ, ਚਾਹੇ ਉਹ ਬੱਸ ਸਟੈਂਡ ਹੈ, ਮਾਲਸ ਨੇ, ਰੇਲਵੇ ਸਟੇਸ਼ਨ ਨੇ। ਇਸ ਤੋਂ ਇਲਾਵਾ ਅਸੀਂ ਓਵਰਆਲ ਡੋਮੀਨੇਸ਼ਨ ਜਿਹੜੀ ਕਰ ਰਹੇ ਹਾਂ, ਸਾਰੇ ਸਿਟੀ ਨੂੰ ਅਸੀਂ ਸੈਕਟਰ, ਸਬ ਸੈਕਟਰ 'ਚ ਡਿਵਾਈਡ ਕੀਤਾ। ਸਪੈਸ਼ਲ ਆਫੀਸਰਸ ਦੀ ਡਿਊਟੀ ਲਾਈ ਹੈ ਪਰ ਪੁਲਿਸ ਸਟੇਸ਼ਨ। ਜਿੰਨੇ ਸਾਡੇ ਕੋਲ ਐਕਸਟਰਾ ਜੀਓਜ਼ ਨੇ, ਉਹ ਗਜ਼ਟਿਡ ਅਫਸਰ, ਉਹ ਸਾਰਿਆਂ ਨੂੰ ਇੱਕ ਏਰੀਆ ਦਿੱਤਾ ਗਿਆ। ਉੱਥੇ ਨਾਕਾ ਚੈਕਿੰਗ ਦੇ ਉੱਤੇ ਮੇਨ ਫੋਕਸ ਸਾਡਾ ਯੰਗਸਟਰਸ ਤੇ ਹੈ ਤੇ ਜਿਹੜੇ ਸਪੈਸ਼ਲੀ ਟੂ ਵੀਲਰ ਤੇ ਔਰ ਮੂੰਹ ਬੰਨ੍ਹ ਕੇ ਘੁੰਮ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਬੜਾ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ। ਇੰਪਾਊਂਡਿੰਗ ਬਹੁਤ ਹੋਈ ਹੈ ਟੂ ਵੀਲਰ ਦੀ ਪਿਛਲੇ ਦਿਨਾਂ 'ਚ। ਇਸੇ ਤਰ੍ਹਾਂ ਜਿਹੜੇ ਹੋਟਲਸ ਨੇ, ਸਰਾਵਾਂ ਨੇ ਜਾਂ ਟੈਨੈਂਟਸ ਨੇ, ਕਿਰਾਏ ਤੇ ਲੋਕਾਂ ਨੇ ਦਿੱਤੇ ਹੋਏ ਆ ਤੇ ਇਨਫੋਰਮੇਸ਼ਨ ਪੁਲਿਸ ਨੂੰ ਦਿੱਤੀ ਨਹੀਂ, ਉਹਨਾਂ ਦੀ ਵੀ ਚੈਕਿੰਗ ਹੋ ਰਹੀ ਹੈ ਔਰ ਜਿੱਥੇ ਕੋਈ ਅ, ਗਲਤ ਪਾਇਆ ਗਿਆ, ਹੋਟਲ ਓਨਰ ਜਾਂ ਮਾਲਕ ਮਕਾਨ, ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਆ। ਮੇਨ ਜਿਹੜਾ ਫੋਕਸ ਹੈ ਕਿ ਸਾਰੀ ਫੋਰਸ ਬਰੀਫਡ ਹੈ ਔਰ ਜਿਵੇਂ ਰੇਲਵੇ ਸਟੇਸ਼ਨ ਹੈ, ਇੱਥੇ ਜੀਆਰਪੀ ਉਹਨਾਂ ਦਾ ਕੰਪੋਨੈਂਟ ਹੈ, ਜਿਹੜੀ ਗਵਰਨਮੈਂਟ ਰੇਲਵੇ ਪੁਲਿਸ ਹੈ, ਪੰਜਾਬ ਪੁਲਿਸ ਦਾ ਯੂਨਿਟ ਹੈ, ਆਰਪੀਐਫ ਹੈ, ਸੈਂਟਰਲ ਗਵਰਨਮੈਂਟ ਦੀ ਫੋਰਸ ਹੈ, ਉਹ ਵੀ ਸਾਡੇ ਨਾਲ ਸਾਰੇ ਲੱਗੇ ਹੋਏ ਨੇ। ਸੀਸੀਟੀਵੀ ਸਾਰੇ ਚੈੱਕ ਕੀਤੇ ਆ। ਉਹਨਾਂ ਤੋਂ ਜਿਹੜਾ ਸੀਸੀਟੀਵੀ ਨੂੰ ਮੈਨ ਕਰ ਰਹੇ, ਉਹਨਾਂ ਨੂੰ ਵੀ ਸਮਝਾਇਆ ਗਿਆ ਕਿ ਕਿਹੜੀ ਚੀਜ਼ ਨੂੰ ਕਿਸ ਤਰ੍ਹਾਂ ਫੋਕਸ ਕਰਨਾ ਹੈ, ਸਪੈਸ਼ਲੀ ਹਨੇਰੇ ਦੇ ਟਾਈਮ ਜਾਂ ਅਰਲੀ ਮਾਰਨਿੰਗ ਤੋਂ ਜਿਹੜੀਆਂ ਅਰਲੀ ਮਾਰਨਿੰਗ ਟ੍ਰੇਨ ਜਾਂਦੀਆਂ। ਔਰ ਇਸੇ ਤਰ੍ਹਾਂ ਜੀਆਰਪੀ ਨੂੰ ਇਹ ਵੀ ਕਿਹਾ ਕਿ ਐਂਟੀ ਸਬੋਟਾਜ ਚੈੱਕ ਕੀਤਾ ਜਾਵੇ ਗੱਡੀਆਂ ਦਾ, ਡੱਬਿਆਂ ਦਾ, ਔਰ ਕੋਈ ਤੁਹਾਡੀ ਗ੍ਰੈਫਿਟੀ ਲਿਖਣ ਦੀ ਕੋਸ਼ਿਸ਼ ਕਰਦਾ ਹੈ, ਹੋਰ ਕਰਦਾ ਹੈ, ਬੰਦਿਆਂ ਦੀ ਤਲਾਸ਼ੀ ਲਈ ਜਾਵੇ ਪਲੇਟਫਾਰਮ ਤੇ ਜਾਂ ਰੇਲਵੇ ਸਟੇਸ਼ਨ 'ਚ ਐਂਟਰ ਕਰਦੇ, ਕਿਸੇ ਨੇ ਬੈਗ 'ਚ ਕੋਈ ਚੀਜ਼ ਪਾਈ ਹੋਈ ਹੈ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਅ, ਸਾਡੇ ਆਪਰੇਸ਼ਨ ਦਾ ਪਾਰਟ।
ਸਰ, ਕੋਈ ਅਹ, ਖਾਮੀਆਂ ਪਾਈਆਂ ਗਈਆਂ ਕਿਸੇ ਗੇਟ ਤੇ, ਐਂਟਰੀ ਪੁਆਇੰਟ ਤੇ, ਐਗਜ਼ਿਟ ਪੁਆਇੰਟ ਤੇ? ਸੀਸੀਟੀਵੀ ਚੈੱਕ ਕੀਤੇ ਨੇ, ਸੀਸੀਟੀਵੀ ਸਾਰੇ ਵਰਕਿੰਗ ਨੇ ਜਾਂ ਨਹੀਂ? ਕਿਤੇ ਕੋਈ ਖਾਮੀ ਪਾਈ ਗਈ ਹੈ ਕਿ ਸਾਰਾ
ਨਹੀਂ ਨਹੀਂ ਅਜੇ ਅਜੇ ਠੀਕ ਸੀਗਾ। ਮੈਂ ਹੁਣੀ ਸਾਰੇ ਜੀਆਰਪੀ ਦਾ ਅਲੱਗ ਦੇਖਿਆ ਸੀਸੀਟੀਵੀ ਰੂਮ ਔਰ ਫੋਕਸ ਵੀ ਕੈਮਰੇ ਦਾ ਬਹੁਤ ਵਧੀਆ ਤੇ ਕਲੀਅਰ ਹੈ। ਤੋ ਇਹਦੇ ਚ ਬੰਦਾ ਬਚ ਕੇ ਨਹੀਂ ਜਾ ਸਕਦਾ। ਜਦੋਂ ਰੇਲਵੇ ਸਟੇਸ਼ਨ ਦੀ ਹਦੂਦ ਦੇ ਵਿੱਚ ਆ ਗਿਆ, ਗੋਲਬਾਗ ਸਾਈਡ ਵੀ ਬਹੁਤ ਵਧੀਆ ਕਵਰੇਜ ਹੈ ਸਾਰੀ। ਸੋ ਇਹਦੇ 'ਚ ਸਾਨੂੰ ਬੜਾ ਫਾਇਦਾ ਹੈ ਟੈਕਨੋਲੋਜੀ ਦਾ, ਕਿਉਂਕਿ ਇੱਕ ਵਾਰ ਬੰਦਾ ਇਸ ਏਰੀਏ 'ਚ ਆ ਗਿਆ ਤਾਂ ਉਹ ਆਇਡੈਂਟੀਫਾਈ ਹੋ ਜਾਏਗਾ ਇਮੀਡੀਏਟ।
ਸਰ, ਇੱਕ ਆਪਾਂ ਦੇਖ ਰਹੇ ਹਾਂ ਤੁਹਾਡੇ ਪਿੱਛੇ ਐਕਸਰੇ ਮਸ਼ੀਨ ਹੈ ਤੇ ਤੁਹਾਡੇ ਗਾਰਡ ਵੀ ਅਸੀਂ ਕਾਫੀ ਦੇਰ ਪਹਿਲਾਂ ਤੋਂ ਉੱਥੇ ਦੇਖ ਰਹੇ ਸੀ, ਤੇ ਜਿਹੜੇ ਪੈਸੇਂਜਰ ਨੇ ਜਦੋਂ ਆਪਣੇ ਬੈਗੇਜ ਲੈ ਕੇ ਨਿਕਲਦੇ ਨੇ, ਇਹਦੇ ਅੰਦਰੋਂ ਕੋਈ ਵੀ ਅਹ, ਉਹਨੂੰ ਐਕਸਰੇ ਕਰਵਾ ਕੇ ਨਹੀਂ ਨਿਕਲ ਰਿਹਾ, ਤੇ ਤੁਹਾਡੀ ਜਿਹੜੀ ਫੋਰਸ ਦੇ ਜਿਹੜੇ ਗਾਰਡ ਨੇ ਉਹ ਹੀ ਕਹਿ ਰਹੇ ਨੇ ਕਿ ਸਾਈਡ ਤੋਂ ਤੁਸੀਂ ਅੰਦਰੋਂ ਨਿਕਲ ਜਾਓ। ਤੇ ਇਸ ਤਰੀਕੇ ਨਾਲ ਚੈਕਿੰਗ ਤਾਂ ਠੀਕ ਹੈ, ਪਰ ਜੇ ਕੋਈ ਬੈਗ ਦੇ ਵਿੱਚ ਕੁਝ ਲੈ ਕੇ ਜਾਵੇ, ਕਿਤੇ ਟ੍ਰੇਨ ਦੇ ਵਿੱਚ ਕਰ ਦਿੰਦਾ?
ਦੇਖੋ, ਮੈਂ ਜੀਆਰਪੀ ਵਾਲੇ ਐਸਐਚਓ ਸਾਹਿਬ ਨੂੰ ਇਸ ਤੋਂ ਬਾਅਦ ਮੀਟਿੰਗ ਰੱਖੀ ਹੈ ਉਹਨਾਂ ਦੇ ਆਫੀਸਰਸ ਨਾਲ। ਮੈਡਮ ਉਹਨਾਂ ਦੇ ਜਿਹੜੇ ਸਪੈਸ਼ਲ ਡੀਜੀ ਨੇ, ਮੈਡਮ ਸ਼ਸ਼ੀ ਪ੍ਰਭਾ, ਉਹਨਾਂ ਨਾਲ ਮੇਰੀ ਗੱਲ ਹੋ ਕੇ ਹਟੀ ਹੈ ਹੁਣ। ਉਹਨਾਂ ਨੂੰ ਮੈਂ
ਸਰ, ਇਹਦੇ ਕੋਲ ਗਾਰਡ ਕੋਈ ਨਹੀਂ ਹੈ ਐਕਸਰੇ ਮਸ਼ੀਨ ਤੇ।
ਆਪ ਹੀ ਕਰਨਗੇ ਜੀ। ਹੁਣ ਇਸੇ ਕਰਕੇ ਆਪਾਂ ਆਏ ਆ ਤੇ ਸਾਡੇ ਨਾਲ ਇਹ ਮੈਸੇਜ ਚੱਲ ਜੇ। ਇਸ ਤੋਂ ਬਾਅਦ ਮੀਟਿੰਗ ਰੱਖੀ ਆਰਪੀਐਫ ਤੇ ਜੀਆਰਪੀ ਨਾਲ, ਸਾਰੇ ਪੁਆਇੰਟਸ ਕਵਰ ਹੋਣ। ਦੇਖੋ, ਤਾਂ ਸਾਰੇ ਜਨਰਲ ਇੰਡੀਆ ਵਾਸਤੇ ਹੀ ਹੈਗਾ ਅਲਰਟ, ਉਹ ਤਾਂ ਅਸੀਂ ਰਹਿੰਦੇ ਹੀ ਆ। ਸੀਆਈਐਸਐਫ ਔਰ ਏਅਰਪੋਰਟ ਅਥਾਰਟੀ ਨਾਲ ਸਾਡਾ ਬੜਾ ਅੱਛਾ ਕੋਆਰਡੀਨੇਸ਼ਨ ਹੈ, ਉੱਥੇ ਆਲਰੇਡੀ ਆਪਰੇਸ਼ਨ ਚੱਲ ਰਹੇ ਨੇ।